ਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਸੂਬਾ ਬਣਾਉਣਾ ਉਸ ਦੇ ਤਹਿਤ ਸ਼੍ਰੀ ਗੌਰਵ ਜਯਾਦਵ ਬੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਨਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਏਜੀਟੀਐ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸਾਡੀ ਫਰੀਦਕੋਟ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ ਉਹਦੇ ਦੋ ਸਾਥੀਆਂ ਨੂੰ ਗ੍ਰਫਤਾਰ ਕੀਤਾ ਡਿਸਟ੍ਰਿਕਟ ਫੀਟਕੋੜ ਦੇ ਵਿੱਚੋਂ ਥਾਣਾ ਸਾਦਕ ਦੇ ਏਰੀਏ ਦੇ ਵਿੱਚੋਂ ਤੇ ਜਿਨ੍ਹਾਂ ਦੇ ਕੋਲ ਦੋ ਇਲੀਗਲ ਵੈਪਨ ਉਹ ਰਿਕਵਰ ਕੀਤੇ ਆ ਜਿਨ੍ਹਾਂ ਦੀ ਮੁੱਢਲੀ ਪੁੱਛਗਛ ਤੋਂ ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ ਕਿ ਟਾਰਗੇਟ ਕਿਲੀ ਕਰ ਰਹੀ ਸੀ ਤੋਂ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ ਇੱਕ ਅੱਛੀ ਕਾਮਯਾਬੀ ਹੈ ਸਾਡੇ ਸਾਂਝੇ ਆਪਰੇਸ਼ਨ ਦੀ ਜਿਸ ਆ ਰਹਿਣ ਵਾਲੇ ਇਹ ਦੋ অপরাধੀ ਵਿਸ਼ਾਲ ਸਿੰਘ ਹੈ ਜੀ ਦੂਜਾ ਊਂਕਾਰ ਸਿੰਘ ਹੈ ਜਿਹੜਾ ਵਿਸ਼ਾਲ ਸਿੰਘ ਹੈ ਇਹ ਫੂਜਪੁਰ ਦਾ ਹੈ ਔਰ ਜਿਹੜਾ ਸੌਰੀ ਜਿਹੜਾ ਊਂਕਾਰ ਸਿੰਘ ਫੂਜਪੁਰ ਦਾ ਜਿਹੜਾ ਵਿਸ਼ਾਲ ਹੈ ਇਹ ਮੁਕਸਰ ਸਾਹਿਬ ਦਾ ਕੋਈ ਪਹਿਲਾਂ ਵੀ ਨਾਮ ਇਹ ਦਰਜ ਹੈ ਨਾ ਹਾਂ ਜੀ ਇਹਨਾਂ ਦਾ ਪਿਛਲਾ ਰਿਕਾਰਡ ਵੀ ਅਸੀਂ ਚੈੱਕ ਕਰਾਇਆ ਹੈਗਾ ਦੋਨਾਂ ਦੇ ਉੱਤੇ ਕਾਫੀ ਸੀਨੀਅਰ ਕ੍ਰਾਈਮ ਦੇ ਮਰਡਰ वगੈਰਾ ਦੇ ਹੀ ਬੱਚੇ ਦਰਜ ਹੈ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਲੈ ਕੇ ਦਿੱਤੀ ਜਾਏਗੀ ਈ ਕਲਾਸੇ ਹੁੰਦੇ ਹੋ ਫਿਰ ਲੈਟਰ ਆਉਂਦਾ ਸਰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ ਕਿਉਂਕਿ ਅਸ਼ਟਲਾ ਨਾਲ ਇਹਨਾਂ ਦਾ ਜਿਹੜਾ ਲਿੰਕ ਜੋੜਿਆ ਜਾ ਰਿਹਾ ਕਿਸ ਤਰ੍ਹਾਂ ਉਹਨਾਂ ਨਾਲ ਲਿੱਟਰ ਸੀ ਉਹਨੂੰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਇਹ ਜੋ ਪ੍ਰਾਈਮਾ ਫੇਸੀ ਮੁਢਲੇ ਤੌਰ ਤੇ ਜੋ ਪਤਾ ਲੱਗ ਰਿਹਾ ਹੈ ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਫਾਰਮ ਤੋਂ ਹੈਂਡਲਰ ਬੈਠਾ ਇਹਨਾਂ ਨੂੰ ਓਪਰੇਟ ਕਰ ਰਿਹਾ ਔਰ ਉਹਨੇ ਹੀਗਾ ਇਹਨਾਂ ਨੂੰ ਕੋਈ ਟਾਸਕ ਦਿੱਤਾ ਜਿਹਦੀ ਇਹ ਰੈਕੀ ਕਰ ਰਹੀ ਸੀ ਤੋਂ ਇਸੇ ਕਰਕੇ ਹੀ ਕੋਈ ਸਾਡੇ ਕੋਲ ਬਲੂ ਆ ਗਿਆ ਤੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਅਰੈਸਟ ਕੀਤਾ ਜਿਹੜਾ ਵਿਸ਼ਾਲ ਨਾਮਕ ਹੈ ਵਿਅਕਤੀ ਦੱਸਿਆ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਵੇਲ ਤੇ ਚੱਲ ਰਿਹਾ ਸੀ ਯਾਨੀ ਕਿ ਜਮਾਨਾ ਹਾਂ ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹੁੰਦੇ ਸਾਡੇ ਕੋਲ ਦੋ ਮੁਕੱਦਮੇ ਦਰਜ ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੋਂਦੂ ਲਾਵਾ ਐਂਡ ਆਰਮਜ਼ ਐਕਟ ਦੇ ਅਸਲ ਐਕਟ ਦੇ ਵੀ ਮੁਕੱਦਮੇ ਦਰਜ ਪਤਾ ਲੱਗਾ ਕਿਸ ਟਾਰਗੇਟ ਕੀ ਸੀਗਾ ਉਹ ਫਿਰ ਤੁਹਾਡੇ ਨਾਲ ਲੇਟਰ ਆਉਂਦਾ ਸੀ ਇਹਨਾਂ ਦੀ ਫਰਦਰ ਕਲੀਅਰ ਕਰ ਲਈਏ ਸਾਰੀ ਇਹ ਗੱਲਾਂ ਫਿਰ ਤੁਹਾਨੂੰ ਦੱਸਾਂ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਸੂਬਾ ਬਣਾਉਣਾ ਉਸੇ ਤਹਿਤ ਸ਼੍ਰੀ ਗੌਰਵ ਯਾਦਵ ਬੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਨਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਏਜੀਟੀਐਫ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸਾਡੀ ਫਰੀਦਕੋਟ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਡਿਸਟ੍ਰਿਕਟ ਫਰੀਦਕੋਟ ਦੇ ਵਿੱਚੋਂ ਥਾਣਾ ਸਾਦਕ ਦੇ ਏਰੀਆ ਦੇ ਵਿੱਚੋਂ ਤੇ ਜਿਨ੍ਹਾਂ ਦੇ ਕੋਲ ਦੋ ਇਲੀਗਲ ਵੈਪਨ ਉਹ ਰਿਕਵਰ ਕੀਤੇ ਆ ਜਿਨ੍ਹਾਂ ਦੀ ਮੁੱਢਲੀ ਪੁੱਛਗਛ ਤੋਂ ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ ਕੋਈ ਟਾਰਗੇਟ ਕਿਲੀ ਕਰ ਰਹੀ ਸੀ ਤੋਂ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ ਇੱਕ ਅੱਛੀ ਕਾਮਯਾਬੀ ਹੈ ਸਾਡੇ ਸਾਂਝੇ ਆਪਰੇਸ਼ਨ ਦੀ ਜਿਸ ਆ ਰਹਿਣ ਵਾਲੇ ਫੀਪਟੇ ਇਹ ਦੋ ਉਪਰਾਧੀ ਇੱਕ ਵਿਸ਼ਾਲ ਸਿੰਘ ਹੈ ਜੀ ਦੂਜਾ ਊਂਕਾਰ ਸਿੰਘ ਹੈ ਜਿਹੜਾ ਵਿਸ਼ਾਲ ਸਿੰਘ ਹੈ ਇਹ ਫੂਜਪੁਰ ਦਾ ਹੈ ਔਰ ਜਿਹੜਾ ਸ਼ੌਦੀਂ ਦੇ ਦਾ ਊਂਕਾਰ ਸਿੰਘ ਫੂਜਪੁਰ ਦਾ ਜਿਹੜਾ ਵਿਸ਼ਾਲ ਹੈ ਇਹ ਮੁਕਸਦ ਸਾਜ ਦਾ ਕੋਈ ਪਹਿਲਾਂ ਵੀ ਨਾਮ ਇਹ ਦਰਜ ਹੈ ਨਾ ਹਾਂਜੀ ਇਹਨਾਂ ਦਾ ਪਿਛਲਾ ਰਿਕਾਰਡ ਵੀ ਅਸੀਂ ਚੈੱਕ ਕਰਾਇਆ ਹੈਗਾ ਦੋਨਾਂ ਦੇ ਉੱਤੇ ਕਾਫੀ ਸੀਨੀਅਰ ਕ੍ਰਾਈਮ ਦੇ ਮਰਡਰ ਵਗੈਰਾ ਦੇ ਹੀ ਪਰਚੇ ਦਰਜ ਹੈ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਅਰ ਰਿਮਾਂਡ ਲੈ ਕੇ ਕੀਤੀ ਜਾਏਗੀ ਈ ਕਲਾਸੇ ਹੁੰਦੇ ਉਹ ਗਲੇਟਰਾਂ ਸਰ ਕਿੰਨੀ ਇਨਫੋਰਮੇਸ਼ਨ ਸੀ ਕਿਉਂਕਿ ਅਸੀਂ ਡੱਲਾ ਨਾਲ ਇਹਨਾਂ ਦਾ ਜਿਹੜਾ ਲਿੰਕ ਜੋੜਿਆ ਜਾ ਰਿਹਾ ਕਿਸ ਤਰ੍ਹਾਂ ਉਹਨਾਂ ਨਾਲ ਲਿੱਟਰ ਸੀ ਉਹਨੂੰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਇਹ ਜੋ ਪ੍ਰਾਈਮਾਫੇਸੀ ਮੁੱਢਲੇ ਤੌਰ ਤੇ ਜੋ ਪਤਾ ਲੱਗ ਰਿਹਾ ਹੈ ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਫਾਰਮ ਤੋਂ ਹੈਂਡਲਰ ਬੈਠਾ ਇਹਨਾਂ ਨੂੰ ਓਪਰੇਟ ਕਰ ਰਿਹਾ ਔਰ ਉਹਨੇ ਹੀਗਾ ਇਹਨਾਂ ਨੂੰ ਕੋਈ ਟਾਸਕ ਦਿੱਤਾ ਜਿਹਦੀ ਇਹ ਰੈਕੀ ਕਰ ਰਹੀ ਸੀ ਤੋਂ ਇਸੇ ਕਰਕੇ ਹੀ ਕੋਈ ਸਾਡੇ ਕੋਲ ਬਲੂ ਆ ਗਿਆ ਤੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਅਰੈਸਟ ਕੀਤਾ ਜਿਹੜਾ ਵਿਸ਼ਾਲ ਨਾਮਕਾ ਵਿਅਕਤੀ ਦੱਸਿਆ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਬੇਲ ਤੇ ਚੱਲ ਰਿਹਾ ਸੀ ਯਾਨੀ ਕਿ ਜਵਾਨਾ ਹਾਂ ਇਹਦੇ ਪਹਿਲੇ ਵੀ ਮੁਕਦਮੇ ਦਰਜ ਹੁੰਦੇ ਸਾਡੇ ਕੋਲ ਦੋ ਮੁਕਦਮੇ ਦਰਜ ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੋਂ ਤੋਂ ਇਲਾਵਾ ਰੈਪ ਆਰਮਜ਼ ਐਕਟ ਰੈਸਲ ਐਕਟ ਕੋਈ ਵੀ ਮੁਕਦਮੇ ਦਰਜ ਹੈ ਪਤਾ ਲੱਗਾ ਕਿਸ ਟਾਰਗੇਟ ਕੀ ਸੀਗਾ ਉਹ ਫਿਰ ਤੁਹਾਡੇ ਨਾਲ ਲੇਟਰ ਆਉਂਦਾ ਸੀ ਇਹਨਾਂ ਦੀ ਫਰਦਰ ਕਲੀਅਰ ਕਰ ਲਈਏ ਸਾਰੀ ਇਹ ਗੱਲਾਂ ਫਿਰ ਤੁਹਾਨੂੰ ਦੱਸਾਂ